ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਰੰਘਰੇਟੇ ਗੁਰੂ ਕੇ ਬੇਟੇ ਕਹੇ ਜਾਣ ਵਾਲੇ ਬਾਬਾ ਜੈਤਾ ਜੀ ਦੀ ਜੀਵਨੀ ਇਤਿਹਾਸ ਬਾਰੇ ਆਪ ਜੀ ਨਾਲ ਸਾਂਝਾ ਕਰਾਂਗੇ। ਕਿਹਾ ਜਾਂਦਾ ਹੈ, ਆਪਾਂ ਸਭ ਜਾਣਦੇ ਹਾਂ ਸੰਗਤ ਜੀ, 90% ਸਿੱਖ ਸੰਗਤ ਨਹੀਂ ਜਾਣਦੀ। ਸਾਰੇ ਇਹ ਇਤਿਹਾਸ ਜਾਣਦੇ ਹਨ ਕਿ ਜੋ ਬਾਬਾ ਜੈਤਾ ਜੀ ਸੀ, ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆਏ ਸੀ Delhi ਤੋਂ ਆਨੰਦਪੁਰ ਸਾਹਿਬ ਤੱਕ। ਪਰ ਕੀ ਉਸ ਤੋਂ ਬਿਨਾਂ ਉਹਨਾਂ ਦਾ ਪਹਿਲਾਂ ਦਾ ਜੀਵਨ ਅਤੇ ਉਸ ਤੋਂ ਬਾਅਦ ਦਾ ਜੀਵਨ ਕਿਸੇ ਨੂੰ ਪਤਾ ਹੈ? ਆਪਾਂ ਉਹਦੇ ਬਾਰੇ ਅੱਜ ਗੱਲ ਕਰਾਂਗੇ। ਕਿਹਾ ਜਾਂਦਾ ਹੈ ਕਿ ਬਾਬਾ ਜੈਤਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ 14 ਜੰਗਾਂ ਲੜੀਆਂ ਅਤੇ ਇੰਨੇ ਮਹਾਨ ਸੂਰਬੀਰ ਯੋਧੇ ਸੀ ਕਿ ਜਿੱਥੇ ਇੱਕ ਵਕਤ 'ਤੇ ਆ ਕੇ ਵੱਡੇ ਤੋਂ ਵੱਡਾ ਸੂਰਮਾ, ਵੱਡੇ ਤੋਂ ਵੱਡਾ ਯੋਧਾ, ਵੱਡੇ ਤੋਂ ਵੱਡਾ ਜੰਗੀ ਤਲਵਾਰ ਦਾ ਜੋ ਐਕਸਪਰਟ ਹੁੰਦਾ, ਉਹ ਵੀ ਥੱਕ ਹਾਰ ਜਾਂਦਾ। ਕਹਿੰਦੇ ਬਾਬਾ ਜੈਤਾ ਜੀ ਪੂਰੀ ਲਗਨ ਦੇ ਨਾਲ ਲਗਾਤਾਰ 4 ਘੰਟੇ ਤੱਕ ਤਲਵਾਰ ਦਾ ਅਭਿਆਸ ਕਰਦੇ ਅਤੇ ਤਲਵਾਰ ਦੇ ਨਾਲ ਲੜਦੇ ਰਹੇ ਅਤੇ ਇੱਕੋ ਟਾਈਮ 'ਤੇ ਜੰਗ ਦੇ ਮੈਦਾਨ ਵਿੱਚ ਦੋ ਘੋੜਿਆਂ 'ਤੇ ਖੜ੍ਹੇ ਹੋ ਜਾਂਦੇ ਸੀ ਸਵਾਰ ਹੋ ਕੇ, ਅਤੇ ਇੱਕੋ ਟਾਈਮ 'ਤੇ ਦੋਵੇਂ ਹੱਥਾਂ ਦੇ ਵਿੱਚ ਬੰਦੂਕ ਫੜ ਕੇ ਗੋਲੀਆਂ ਚਲਾਉਂਦੇ ਅਤੇ ਦੁਸ਼ਮਣਾਂ ਦੇ ਗਾਟੇ ਲਾਹੁੰਦੇ ਰਹਿੰਦੇ। ਇੰਨੇ ਮਹਾਨ ਸੂਰਮੇ ਅਤੇ ਯੋਧੇ ਸੀ ਬਾਬਾ ਜੈਤਾ ਜੀ। ਇੱਕ ਯੁੱਧ ਵਿੱਚ ਉਹ ਇੱਦਾਂ ਜੂਝ ਕੇ ਲੜਦੇ ਰਹੇ, ਦੁਸ਼ਮਣਾਂ ਦੇ ਆਹੂ ਲਾਹੁੰਦੇ ਰਹੇ। ਅਖੀਰਕਾਰ ਮੁਗਲਾਂ ਦੀ ਇੱਕ ਗੋਲੀ ਆਈ, ਉਹਨਾਂ ਦੇ ਸੀਨੇ ਦੇ ਵਿੱਚ ਲੱਗੀ, ਜਿਹਦਾ ਕਰਕੇ ਉਹ ਸ਼ਹੀਦ ਹੋ ਗਏ। ਸੋਚਣ ਵਾਲੀ ਗੱਲ ਇਹ ਹੈ ਸੰਗਤ ਜੀ ਕਿ ਜੇਕਰ ਉਹ ਗੋਲੀ ਨਾ ਲੱਗਦੀ ਬਾਬਾ ਜੈਤਾ ਜੀ ਨੂੰ, ਤਾਂ ਉਹ ਕਿੰਨਾ ਟਾਈਮ ਹੋਰ ਲੜ ਸਕਦੇ ਸੀਗੇ, ਕਿੰਨੇ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਸਕਦੇ ਸੀਗੇ। ਸੋ ਅੱਜ ਆਪਾਂ ਇਹੀ ਇਤਿਹਾਸ ਦੇ ਉੱਤੇ ਗੱਲ ਕਰਾਂਗੇ। ਗੁਰੂ ਘਰ ਦੀ ਸੇਵਾ ਅਤੇ ਗੁਰੂ ਘਰ ਦੇ ਲਈ ਮਰ ਮਿਟਣ ਦੇ ਵਿੱਚ ਉਹਨਾਂ ਦਾ ਇੰਨਾ ਯੋਗਦਾਨ ਸੀ ਕਿ ਉਹਨਾਂ ਦਾ ਜੋ ਪਹਿਲਾ ਨਾਮ ਸੀ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖਿਆ ਸੀ ਅਤੇ ਜੋ ਦੂਸਰਾ ਨਾਮ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰੱਖਿਆ ਸੀ। ਇੰਨਾ ਜ਼ਿਆਦਾ ਪਿਆਰ ਕਰਦੇ ਸੀਗੇ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਜੈਤਾ ਜੀ ਨੂੰ। ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪੁੱਤਰਾਂ ਵਾਂਗੂ ਪਿਆਰ ਕਰਦੇ ਸੀ ਬਾਬਾ ਜੈਤਾ ਜੀ ਨੂੰ, ਅਤੇ ਬਾਬਾ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੱਥਾਂ 'ਚ ਵੱਡੇ ਹੋਏ। ਉਹਨਾਂ ਦਾ ਭਾਵ ਕਿ ਕਹਿਣ ਦਾ ਭਾਵ ਹੈ, ਉਹਨਾਂ ਦਾ ਜੋ ਪਾਲਣ ਪੋਸ਼ਣ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦੇਖ ਰੇਖ ਦੇ ਹੇਠ ਹੋਇਆ ਅਤੇ ਗੁਰੂ ਗੋਬਿੰਦ ਸਿੰਘ ਜੀ ਤੋਂ 6 ਸਾਲ ਵੱਡੇ ਸੀ ਬਾਬਾ ਜੈਤਾ ਜੀ, ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਬਾਬਾ ਜੈਤਾ ਜੀ ਨੇ ਆਪਣੇ ਹੱਥਾਂ ਦੇ ਵਿੱਚ ਖਿਡਾਇਆ। ਇਤਿਹਾਸਕਾਰਾਂ ਦਾ ਇਹ ਮੱਤ ਹੈ ਜੀ। ਹੁਣ ਕਈ ਇਤਿਹਾਸਕਾਰ ਲਿਖਦੇ ਹਨ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਚਾਰੇ ਸਾਹਿਬਜ਼ਾਦਿਆਂ ਨੂੰ ਅੰਮ੍ਰਿਤ ਛਕਾਇਆ ਤਾਂ ਬਾਬਾ ਜੈਤਾ ਜੀ ਨੂੰ ਵੀ ਅੰਮ੍ਰਿਤ ਛਕਾਇਆ ਸੀ ਉਹਨਾਂ ਦੇ ਨਾਲ।
ਸੰਗਤ ਜੀ, ਜੇ ਆਪਾਂ ਗੱਲ ਕਰੀਏ ਕਿ ਭਾਈ ਜੈਤਾ ਜੀ ਹੀ ਕਿਉਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆਏ, Delhi ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਭਾਈ ਜੈਤਾ ਜੀ ਹੀ ਕਿਉਂ ਲੈ ਕੇ ਆਏ? ਉੱਥੇ ਹੋਰ ਵੀ ਸਿੱਖ ਮੌਜੂਦ ਸੀ ਉਸ ਸਮੇਂ। ਇਹ ਕਾਰਨ ਜਾਣਨ ਲਈ ਆਪਾਂ ਨੂੰ ਥੋੜ੍ਹਾ ਇਤਿਹਾਸ ਦੇ ਵਿੱਚ ਪਿੱਛੇ ਜਾਣਾ ਪਊਗਾ। ਭਾਈ ਜੈਤਾ ਜੀ ਦੇ ਪੁਰਖਿਆਂ ਦੇ ਵਿੱਚੋਂ ਜੋ ਸੀਗੇ ਨਾ, ਇੱਕ ਸੀ ਭਾਈ ਕਲਿਆਣਾ। ਭਾਈ ਕਲਿਆਣਾ ਜੀ ਜਦੋਂ ਗੁਰੂ ਨਾਨਕ ਸਾਹਿਬ ਜੀ ਚੌਥੀ ਉਦਾਸੀ ਤੋਂ ਵਾਪਸ ਆਉਂਦੇ ਨੇ ਤਾਂ ਬਾਬਾ ਬੁੱਢਾ ਜੀ ਦੇ ਨਾਲ ਭਾਈ ਕਲਿਆਣਾ ਜੀ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣਦੇ ਨੇ। ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਜੋ ਬਾਬਾ ਜੈਤਾ ਜੀ ਦੇ ਪੁਰਖੇ ਸੀ ਭਾਈ ਕਲਿਆਣਾ ਜੀ, ਉਹਨਾਂ ਨੇ ਸੇਵਾ ਕੀਤੀ ਸਿੱਖ ਗੁਰੂਆਂ ਦੀ। ਜਦੋਂ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਰਚਨਾ ਕਰਵਾਈ, ਸੇਵਾ ਕਰਵਾਈ, ਤਾਂ ਭਾਈ ਕਲਿਆਣਾ ਜੀ ਨੇ ਆਪਣੇ ਹੱਥੀਂ ਉਸ ਵਕਤ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਵਿੱਚ ਆਪਣਾ ਯੋਗਦਾਨ ਕੀਤਾ ਸੀ। ਫਿਰ ਜਦੋਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਜਾਂਦੇ ਨੇ ਜਹਾਂਗੀਰ ਨੂੰ ਮਿਲਣ, ਤਾਂ ਉਹ ਪੰਜ ਸਿੱਖਾਂ ਦੀ ਡਿਊਟੀ ਲਾ ਕੇ ਜਾਂਦੇ ਨੇ ਕਰਤਾਰਪੁਰ ਸਾਹਿਬ ਦੀ ਦੇਖਭਾਲ ਦੇ ਲਈ। ਉਹਨਾਂ ਦੇ ਵਿੱਚੋਂ ਇੱਕ ਸੀ ਭਾਈ ਕਲਿਆਣਾ ਜੀ ਅਤੇ ਅੱਗੇ ਉਹਨਾਂ ਦੀ ਚੌਥੀ ਪੀੜ੍ਹੀ ਦੇ ਵਿੱਚੋਂ ਸੀ ਭਾਈ ਜੈਤਾ ਜੀ। ਭਾਈ ਜੈਤਾ ਜੀ ਦੇ ਪਿਤਾ ਜੀ ਦਾ ਨਾਮ ਸੀ ਸਦਾਨੰਦ। ਹੁਣ ਸਦਾਨੰਦ ਜੀ ਬਾਰੇ ਆਪਾਂ ਜੇ ਗੱਲ ਕਰੀਏ ਤਾਂ ਸਦਾਨੰਦ ਗੁਰੂ ਤੇਗ ਬਹਾਦਰ ਸਾਹਿਬ ਦਾ ਇੰਨਾ ਪਿਆਰਾ ਸਿੱਖ ਹੈ ਕਿ ਸਦਾਨੰਦ ਦਾ ਜੋ ਵਿਆਹ ਸੀ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਕਰਵਾਇਆ। ਦਇਆਨੰਦ ਦਾ ਗੁਰੂ ਘਰ ਨਾਲ, ਗੁਰੂ ਤੇਗ ਬਹਾਦਰ ਜੀ ਨਾਲ ਇੰਨਾ ਪਿਆਰ ਸੀ, ਇਹਦਾ ਪਤਾ ਇਸ ਗੱਲ ਤੋਂ ਲੱਗਦਾ ਹੈ ਕਿ ਜਦੋਂ ਉਹਨਾਂ ਦੇ ਘਰ ਬੱਚੇ ਦਾ ਜਨਮ ਹੁੰਦਾ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਬੱਚੇ ਨੂੰ ਆਪਣੀ ਗੋਦੀ ਦੇ ਵਿੱਚ ਚੱਕ ਕੇ ਉਹਦਾ ਨਾਮ ਆਪ ਰੱਖਦੇ ਨੇ, ਨਾਮ ਰੱਖਦੇ ਨੇ ਜੈਤਾ। ਅਤੇ ਹੁਣ ਗੱਲ ਅਤੇ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਜੈਤਾ ਜੀ ਨੂੰ ਆਪਣੀ ਬੁੱਕਲ ਦੇ ਵਿੱਚ ਚੱਕ ਕੇ ਖਿਡਾਉਂਦੇ ਰਹੇ ਨੇ। ਇੰਨਾ ਜ਼ਿਆਦਾ ਪਿਆਰ ਸੀ ਸਦਾਨੰਦ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜਿੰਨੀਆਂ ਵੀ ਯਾਤਰਾਵਾਂ ਕੀਤੀਆਂ, ਉਹਨਾਂ ਦਾ ਪੂਰਾ ਪਰਿਵਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਹੁੰਦਾ ਸੀ। ਇਤਿਹਾਸਕਾਰ ਲਿਖਦੇ ਨੇ ਕਿ ਭਾਈ ਜੈਤਾ ਜੀ ਦਾ ਜੋ ਜਨਮ ਹੈ ਉਹ ਪਟਨਾ ਦੇ ਵਿੱਚ ਹੋਇਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਢਾਕੇ ਗਏ ਹੋਏ ਸੀ ਤਾਂ ਉਹਨਾਂ ਦਾ ਪੂਰਾ ਪਰਿਵਾਰ ਪਟਨੇ ਸੀ ਅਤੇ ਭਾਈ ਜੈਤਾ ਜੀ ਦਾ ਪਰਿਵਾਰ ਵੀ ਉਸ ਸਮੇਂ ਪਟਨਾ ਦੇ ਵਿੱਚ ਹੀ ਸੀ। ਉੱਥੋਂ ਫਿਰ ਖਬਰ ਜਾਂਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਾਲ ਗੋਬਿੰਦ ਰਾਏ ਜੀ ਦੇ ਜਨਮ ਦੀ।
ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਵੇਲੇ ਬਾਬਾ ਜੈਤਾ ਜੀ ਸਿਰਫ 6 ਸਾਲ ਦੇ ਸੀ। ਗੋਬਿੰਦ ਸਿੰਘ ਜੀ ਦੇ ਜਨਮ ਤੋਂ ਅਗਲੇ ਦਿਨ ਇੱਕ ਹੋਰ ਬੱਚੇ ਦਾ ਜਨਮ ਹੁੰਦਾ, ਉਹ ਬੱਚਾ ਸੀ ਬਾਬਾ ਜੈਤਾ ਜੀ ਦੇ ਛੋਟੇ ਭਰਾ। ਤਾਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਖਬਰ ਪਹੁੰਚਦੀ ਹੈ ਕਿ ਜੋ ਸਦਾਨੰਦ ਦੇ ਘਰ ਇੱਕ ਹੋਰ ਬਾਲਕ ਦਾ ਜਨਮ ਹੋਇਆ ਹੈ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰਦੇ ਨੇ ਕਿ ਇਹ ਜੋ ਬੱਚਾ ਏ ਬਾਬਾ ਜੈਤਾ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਇਹਨਾਂ ਦੋਵਾਂ ਦੀ ਸੰਗਤ ਦੇ ਵਿੱਚ ਰਹੂਗਾ, ਤਾਂ ਕਰਕੇ ਉਹਨਾਂ ਦਾ ਨਾਮ ਭਾਈ ਸੰਗਤ ਸਿੰਘ ਜੀ ਪਿਆ ਉਸ ਸਮੇਂ। ਇੰਨਾ ਨਜ਼ਦੀਕੀ ਰਿਸ਼ਤਾ ਸੀ ਬਾਬਾ ਜੈਤਾ ਜੀ ਦੇ ਪਰਿਵਾਰ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ। ਭਾਈ ਜੈਤਾ ਜੀ ਨੂੰ ਬਚਪਨ ਤੋਂ ਹੀ ਸ਼ਸਤਰ ਵਿੱਦਿਆ ਦੀ ਟ੍ਰੇਨਿੰਗ ਦਿੱਤੀ ਗਈ। ਤੀਰ ਅੰਦਾਜ਼ੀ, ਨੇਜਾ ਸਿੱਟਣਾ, ਘੋੜ ਸਵਾਰੀ, ਹੋਰ ਵੀ ਇੱਦਾਂ ਦੀ ਸਿੰਘਾਂ ਯੋਧਿਆਂ ਵਾਲੀਆਂ ਜੋ ਵੀ ਸੂਰਬੀਰਾਂ ਵਾਲੀ ਟ੍ਰੇਨਿੰਗ ਸੀ ਉਹ ਉਸ ਸਮੇਂ ਉਹਨਾਂ ਨੂੰ ਦਿੱਤੀ ਗਈ। ਅਤੇ ਇਹਦੇ ਨਾਲ ਨਾਲ ਬਾਬਾ ਜੈਤਾ ਜੀ ਫਾਰਸੀ, ਉਰਦੂ, ਸੰਸਕ੍ਰਿਤ ਇਹਨਾਂ ਭਾਸ਼ਾਵਾਂ ਦੇ ਵੀ ਐਕਸਪਰਟ ਸੀਗੇ ਉਸ ਸਮੇਂ ਦੇ। ਭਾਈ ਜੈਤਾ ਜੀ ਦੇ ਪੁਰਖੇ ਸੀ ਜਿਹੜੇ ਭਾਈ ਕਲਿਆਣਾ ਜੀ, ਉਹਨਾਂ ਦੇ ਨਾਮ ਦੀ ਨਾ ਇੱਕ ਧਰਮਸ਼ਾਲਾ ਸੀ Delhi ਦੇ ਵਿੱਚ, ਅਤੇ ਬਹੁਤ ਸਾਰੇ ਜੋ ਵਿਦਿਆਰਥੀ ਸੀ ਉੱਥੇ ਆ ਕੇ ਧਰਮਸ਼ਾਲਾ ਦੇ ਵਿੱਚ ਗਾਇਨ ਸਿੱਖਦੇ ਸੀ, ਸੰਗੀਤ ਕਲਾ ਸਿੱਖਦੇ ਸੀਗੇ। ਇਹ ਇਤਿਹਾਸ ਕਿਉਂ ਦੱਸਿਆ ਜਾ ਰਿਹਾ ਸੰਗਤ ਜੀ, ਦੱਸਣਾ ਚਾਹਾਂਗੇ। ਇਹ ਜੋ ਘਟਨਾ ਹੈ ਇਹ ਫਿਰ ਅੱਗੇ ਜਾ ਕੇ ਇਹ ਘਟਨਾ ਜੁੜਦੀ ਹੈ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸੀਸ ਹੈ ਬਾਬਾ ਜੈਤਾ ਜੀ ਆਨੰਦਪੁਰ ਸਾਹਿਬ ਲੈ ਕੇ ਗਏ, ਉਹਦੇ ਨਾਲ ਇਹ ਰਿਲੇਟ ਕਰਦੀ ਹੈ ਇਹ ਕਥਾ, ਤਾਂ ਇਹਦੇ ਬਾਰੇ ਆਪ ਜੀ ਨੂੰ ਦੱਸਿਆ ਜਾ ਰਿਹਾ ਹੈ। ਹੁਣ ਬਾਬਾ ਜੈਤਾ ਜੀ ਜਵਾਨੀ ਦੇ ਵਿੱਚ ਆ ਕੇ ਇੰਨਾ ਕੁ ਜ਼ਿਆਦਾ ਐਕਸਪਰਟ ਹੋ ਗਏ ਸੀ ਯੁੱਧ ਦੇ ਵਿੱਚ, ਸ਼ਸਤਰਾਂ ਦੇ ਵਿੱਚ, ਕਿ ਉਹ ਬਹੁਤ ਸਾਰਾ ਸਮਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਗਰਕਸ਼ਕ ਵੀ ਰਹੇ ਨੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਸੰਗਤ ਜੀ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸ਼ਮੀਰੀ ਪੰਡਤਾਂ ਦੇ ਕਹਿਣ 'ਤੇ Delhi ਜਾਂਦੇ ਨੇ ਸ਼ਹਾਦਤ ਦੇਣ ਲਈ, ਤਾਂ ਉਸ ਟਾਈਮ ਭਾਈ ਜੈਤਾ ਜੀ ਸੀ ਜੋ ਉਹ ਵੀ Delhi ਦੇ ਵਿੱਚ ਹੀ ਸੀ, ਕਿਉਂਕਿ ਭਾਈ ਜੈਤਾ ਜੀ ਦੇ ਇੱਕ ਤਾਇਆ ਜੀ ਸੀਗੇ ਆਗਿਆ ਰਾਮ ਜੀ, ਤਾਂ ਕਰਕੇ ਬਾਬਾ ਜੈਤਾ ਜੀ ਦਾ Delhi ਤੋਂ ਅਨੰਦਪੁਰ ਆਉਣਾ ਜਾਣਾ ਲੱਗਿਆ ਰਹਿੰਦਾ ਸੀ, ਜਿਹਦੇ ਕਰਕੇ ਉਹ ਸਾਰੇ ਰਸਤੇ, ਸਾਰੀਆਂ ਗੁਪਤ ਗਲੀਆਂ, ਸਾਰੀਆਂ ਗੁਪਤ ਚੀਜ਼ਾਂ ਅਤੇ ਉਹ ਚੱਪੇ ਚੱਪੇ ਦਾ ਗਿਆਨ ਰੱਖਦੇ ਸੀ ਕਿ ਕਿੱਥੇ ਮੁਗਲ ਫੌਜ ਦਾ ਪਹਿਰਾ ਲੱਗਿਆ ਹੁੰਦਾ ਹੈ ਅਤੇ ਕਿਹੜਾ ਰਸਤਾ ਛੇਤੀ ਪਹੁੰਚਾਏਗਾ ਅਨੰਦਪੁਰ, ਕਿਹੜਾ ਰਸਤਾ ਦੂਰ ਪਏਗਾ। ਇੱਦਾਂ ਦੀ ਨੌਲੇਜ ਉਹ ਰੱਖਦੇ ਸੀ, ਕਿਉਂਕਿ ਉਹਨਾਂ ਦਾ ਜੋ ਤਾਇਆ ਸੀ ਗਿਆਨ ਦੀ ਗੱਲ ਇਹ ਹੈ ਕਿ ਉਹਨਾਂ ਦਾ ਜੋ ਤਾਇਆ ਜੀ ਸੀ ਆਗਿਆ ਰਾਮ ਜੀ, ਉਹ Delhi ਦੇ ਵਿੱਚ ਰਹਿੰਦੇ ਸੀ ਸੰਗਤ ਜੀ, ਤਾਂ ਕਰਕੇ ਉਹਨਾਂ ਦਾ ਜੋ ਆਉਣਾ ਜਾਣਾ ਉੱਥੇ ਲੱਗਿਆ ਰਹਿੰਦਾ ਸੀ। ਹੁਣ ਜਿਹੜੇ ਇਹਨਾਂ ਦੇ ਤਾਇਆ ਜੀ ਸੀ ਭਾਈ ਆਗਿਆ ਰਾਮ ਜੀ, ਉਹ ਨਾ Delhi ਦਾ ਇੱਕ ਬਹੁਤ ਵੱਡਾ ਵਪਾਰੀ ਸੀਗਾ ਭਾਈ ਲੱਖੀ ਸਾਹਿਬ ਵਣਜਾਰਾ, ਉਹਦੇ ਨਾਲ ਉਹ ਉੱਥੇ ਨੌਕਰੀ ਕਰਦੇ ਸੀ।
ਭਾਈ ਜੈਤਾ ਜੀ ਉਦੋਂ Delhi ਦੇ ਵਿੱਚ ਹੀ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਔਰੰਗਜ਼ੇਬ ਦੁਆਰਾ ਕੈਦ ਕਰ ਲਿਆ ਗਿਆ ਸੀ। ਭਾਈ ਸਤੀ ਦਾਸ, ਭਾਈ ਮਤੀ ਦਾਸ ਅਤੇ ਭਾਈ ਦਿਆਲਾ ਜੀ ਨੂੰ ਜਦੋਂ ਸ਼ਹੀਦ ਕੀਤਾ ਗਿਆ ਤਾਂ ਭਾਈ ਜੈਤਾ ਜੀ ਨੇ ਖੁਦ ਆਪਣੀਆਂ ਅੱਖਾਂ ਦੇ ਨਾਲ ਉਹ ਸ਼ਹਾਦਤ ਦੇਖੀ ਸੀ। ਫਿਰ ਸਵਾਲ ਇਹ ਬਣਦਾ ਕਿ ਇੰਨੇ ਸਖਤ ਪਹਿਰੇ ਦੇ ਵਿੱਚੋਂ ਭਾਈ ਜੈਤਾ ਜੀ ਕਿਵੇਂ ਬਾਹਰ ਨਿਕਲ ਆਉਂਦੇ ਨੇ? ਆਪਾਂ ਸਾਰੇ ਜਾਣਦੇ ਹਾਂ ਔਰੰਗਜ਼ੇਬ ਕਿੰਨਾ ਜ਼ੁਲਮੀ ਬਾਦਸ਼ਾਹ ਸੀ ਉਸ ਟਾਈਮ ਦਾ। ਉਹਦੇ ਘਰ ਇੱਕ ਉਸ ਦੀ ਹੋਈ ਪੁੱਤਰੀ ਸੀ ਜੈਬੋ ਨਿਸ਼ਾ, ਜਿਹੜੀ ਨਹੀਂ ਸੀ ਚਾਹੁੰਦੀ ਕਿ ਸਾਡੇ ਰਾਜ ਦੇ ਵਿੱਚ ਇੱਕ ਸਿੱਖ ਗੁਰੂ ਦਾ ਇੱਦਾਂ ਬੇਰਹਿਮੀ ਨਾਲ ਕਤਲ ਹੋਵੇ ਅਤੇ ਇੰਨਾ ਵੱਡਾ ਪਾਪ ਸਾਡੇ ਖਾਨਦਾਨ 'ਤੇ ਇੱਕ ਧੱਬਾ ਲੱਗੇ। ਉਸ ਤੋਂ ਬਾਅਦ ਜਿਹੜੀ ਕੋਠੜੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੈਦ ਕੀਤਾ ਗਿਆ ਸੀ, ਉਹਦਾ ਜੋ ਕੋਤਵਾਲ ਸੀ ਉਹਦਾ ਨਾਮ ਸੀ ਅਬਦੁੱਲਾ। ਫਿਰ ਜੋ ਔਰੰਗਜ਼ੇਬ ਦੀ ਪੁੱਤਰੀ ਸੀ ਜੈਬੋ ਨਿਸ਼ਾ, ਉਹਨੇ ਅਬਦੁੱਲਾ ਦੀ ਡਿਊਟੀ ਲਾਈ ਕਿ ਤੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਉਹਨਾਂ ਦੇ ਸਿੱਖਾਂ ਦੀ ਮਦਦ ਨਾਲ ਇੱਥੋਂ ਕੱਢ ਦੇ। ਫਿਰ ਅਬਦੁੱਲਾ ਕੀ ਕਰਦਾ? ਅਬਦੁੱਲਾ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਉਂਦਾ ਅਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿਣ ਲੱਗਾ ਕਿ ਤੁਸੀਂ ਆਪਣੇ ਸਿੱਖਾਂ ਨੂੰ ਲੈ ਕੇ ਇੱਥੋਂ ਚਲੇ ਜਾਓ, ਮੈਂ ਤੁਹਾਨੂੰ ਪਿਛਲੇ ਗੇਟ ਵਿੱਚ ਦੀ ਕੱਢ ਦਿੰਦਾ, ਫਿਰ ਕਿਸੇ 'ਤੇ ਗੱਲ ਨਹੀਂ ਆਊਗੀ। ਕਿਉਂਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਕੈਦ ਕੀਤਾ ਗਿਆ ਸੀ ਨਾ, ਤਾਂ ਉਹਨਾਂ ਨੂੰ ਇੱਕ ਗੱਲ ਕਹੀ ਗਈ ਸੀ ਕਿ ਜਾਂ ਤਾਂ ਤੁਸੀਂ ਕੋਈ ਕਰਾਮਾਤ ਦਿਖਾਓ, ਜਾਂ ਫਿਰ ਤੁਸੀਂ ਇਸਲਾਮ ਧਰਮ ਦੇ ਵਿੱਚ ਆਓ ਅਤੇ ਜਾਂ ਫਿਰ ਤੁਸੀਂ ਸ਼ਹਾਦਤ ਦੇਣ ਲਈ ਤਿਆਰ ਹੋ ਜਾਓ। ਤਾਂ ਇਹ ਤਿੰਨ ਸ਼ਰਤਾਂ ਰੱਖੀਆਂ ਗਈਆਂ ਸੀ ਮਹਾਰਾਜ ਮੂਹਰੇ ਉਸ ਟਾਈਮ। ਤਾਂ ਫਿਰ ਜੋ ਕੋਤਵਾਲੀ ਸੀ ਅਬਦੁੱਲਾ ਖਾਨ, ਅਬਦੁੱਲਾ ਕਹਿੰਦਾ ਹੈ ਕਿ ਜੇਕਰ ਤੁਸੀਂ ਪਿਛਲੇ ਗੇਟ ਵਿੱਚ ਦੀ ਨਿਕਲ ਜਾਓਗੇ ਤਾਂ ਇਹੀ ਮੰਨਿਆ ਜਾਊਗਾ ਕਿ ਸਿੱਖਾਂ ਦਾ ਗੁਰੂ ਕਰਾਮਾਤ ਦਿਖਾ ਗਿਆ, ਕਿਉਂਕਿ ਸਾਰਿਆਂ ਨੂੰ ਪਤਾ ਸੀ ਇਹ ਸ਼ਰਤਾਂ ਦਾ ਕਿ ਜਾਂ ਕਰਾਮਾਤ ਦਿਖਾਓ, ਜਾਂ ਸ਼ਹਾਦਤ ਦਿਓ, ਜਾਂ ਫਿਰ ਇਸਲਾਮ ਕਬੂਲ ਕਰੋ। ਫਿਰ ਗੁਰੂ ਤੇਗ ਬਹਾਦਰ ਸਾਹਿਬ ਅਬਦੁੱਲਾ ਨੂੰ ਇੱਕ ਗੱਲ ਕਹਿੰਦੇ ਆ, ਜੇਕਰ ਇੱਥੇ ਮੇਰੀ ਸ਼ਹਾਦਤ ਹੋਈ ਤਾਂ ਸਿਰਫ ਮੇਰੇ ਸਰੀਰ ਦੀ ਮੌਤ ਹੋਊਗੀ, ਪਰ ਜੇ ਮੈਂ ਇੱਥੋਂ ਭੱਜ ਗਿਆ ਤੇਰਾ ਸਹਾਰਾ ਲੈ ਕੇ ਪਿਛਲੇ ਗੇਟ ਵਿੱਚ ਦੀ, ਤਾਂ ਜੋ ਪੂਰੀ ਸਿੱਖ ਕੌਮ ਆਗੀ, ਪੂਰੀ ਸਿੱਖ ਸੰਗਤ ਆ ਜਿਹੜੀ, ਉਹਦੀ ਮੌਤ ਹੋ ਜੂਗੀ। ਤਾਂ ਇੰਨਾ ਅਬਦੁੱਲਾ ਕਹਿੰਦਾ ਹੋਇਆ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ ਕਿ ਤੁਸੀਂ ਪਿਛਲੇ ਗੇਟ ਵਿੱਚ ਦੀ ਨਿਕਲ ਜਾਓ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਕਹਿੰਦੇ ਨੇ? ਉਹਨਾਂ ਨੂੰ ਪਤਾ ਸੀ ਉਹ ਕਿਹੜਾ ਸ਼ਹਾਦਤ ਤੋਂ ਡਰਦੇ ਨੇ। ਪਹਿਲਾਂ ਗੁਰੂ ਅਰਜਨ ਦੇਵ ਜੀ ਨਹੀਂ ਡਰੇ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨਹੀਂ ਡਰੇ, ਅਤੇ ਫਿਰ ਅੱਗੋਂ ਸਿੱਖਾਂ ਨੇ ਵੀ ਇਹੀ ਰੀਤ ਨੂੰ ਕਾਇਮ ਰੱਖਿਆ ਅਤੇ ਸ਼ਹੀਦੀਆਂ ਦਿੱਤੀਆਂ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਅਬਦੁੱਲਾ ਨੂੰ ਕਹਿਣ ਲੱਗੇ, ਹਾਂ ਜੇਕਰ ਤੂੰ ਸਾਡੀ ਸਹਾਇਤਾ ਕਰਨਾ ਹੀ ਚਾਹੁੰਦਾ ਹੈ ਤਾਂ ਮੇਰਾ ਇੱਕ ਸਿੱਖ ਕੱਢ ਦੇ, ਜੈਤਾ ਨਾਮ ਆ ਉਹਦਾ, ਤਾਂ ਉਹਨੂੰ ਕੱਢ ਦੇ ਅਤੇ ਸਾਡੀ ਸਹਾਇਤਾ ਹੋ ਜਾਊਗੀ ਜੋ ਤੂੰ ਕਰਨਾ ਚਾਹੁੰਦਾ। ਅਬਦੁੱਲਾ ਮੰਨ ਗਿਆ, ਅਬਦੁੱਲਾ ਰਾਜੀ ਹੋ ਗਿਆ। ਅਬਦੁੱਲਾ ਨੇ ਸੋਚਿਆ ਕਿ ਚਲੋ ਜੈਬੋਨਿਸਾ ਨੂੰ ਇੰਨਾ ਕੁ ਤਾਂ ਕਹਿ ਸਕੂੰਗਾ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਤਾਂ ਨਹੀਂ ਮੰਨੇ ਨਿਕਲਣ ਲਈ, ਪਰ ਉਹਨਾਂ ਦਾ ਇੱਕ ਸਿੱਖ ਕੱਢਤਾ। ਤਾਂ ਭਾਈ ਜੈਤਾ ਜੀ ਨੂੰ ਉੱਥੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਹਿਣ 'ਤੇ Delhi ਤੋਂ, ਜੇਲ੍ਹ ਦੇ ਵਿੱਚੋਂ, ਕੈਦ ਦੇ ਵਿੱਚੋਂ ਅਬਦੁੱਲਾ ਦੀ ਸਹਾਇਤਾ ਨਾਲ ਉੱਥੋਂ ਕੱਢਿਆ ਗਿਆ। ਉਸ ਤੋਂ ਬਾਅਦ ਬਾਬਾ ਜੈਤਾ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਉੱਥੋਂ ਕੀ ਕੁਛ ਦੇ ਕੇ ਤੋਰਦੇ ਨੇ? ਆਪਣੇ ਲਿਖੇ ਹੋਏ 57 ਸ਼ਲੋਕ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਐਡ ਕੀਤਾ ਗਿਆ। ਇੱਕ ਨਾਰੀਅਲ, 5 ਸਿੱਕੇ ਅਤੇ ਗੁਰਿਆਈ ਦਾ ਤਿਲਕ ਦੇ ਕੇ ਬਾਬਾ ਜੈਤਾ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਉੱਥੋਂ ਕੱਢਦੇ ਨੇ ਅਤੇ ਇੱਕ ਹੁਕਮਨਾਮਾ ਸਿੱਖ ਸੰਗਤ ਦੇ ਨਾਂ 'ਤੇ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਜੈਤਾ ਜੀ ਨੂੰ ਦਿੰਦੇ ਨੇ। ਇਹ ਸਾਰਾ ਕੁਛ ਲੈ ਕੇ ਭਾਈ ਜੈਤਾ ਜੀ Delhi ਤੋਂ ਅਨੰਦਪੁਰ ਆਉਂਦੇ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਅਤੇ ਮਾਤਾ ਗੁਜਰੀ ਜੀ ਕੋਲ, ਅਤੇ ਉਹਨਾਂ ਨੂੰ ਦੱਸਦੇ ਨੇ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਸ਼ਹੀਦੀ ਹੈ ਉਹ ਅਟੱਲ ਹੈ, ਸ਼ਹੀਦੀ ਹਰ ਹਾਲਤ ਦੇ ਵਿੱਚ ਹੋ ਕੇ ਹੀ ਰਹੂਗੀ। ਉੱਥੇ ਬਾਬਾ ਜੈਤਾ ਜੀ ਰੁਕਦੇ ਨਹੀਂ ਹੈਗੇ ਇੱਕ ਪਲ ਵੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮ ਸੀ ਕਿ ਇਹ ਸਾਰਾ ਕੁਛ ਉੱਥੇ ਸੌਂਪ ਕੇ, ਉੱਥੇ ਦੇ ਕੇ ਤੂੰ ਵਾਪਸ ਆ ਜਾਣਾ Delhi ਨੂੰ। ਫਿਰ ਜਦੋਂ Delhi ਨੂੰ ਵਾਪਸ ਆਉਣ ਲੱਗਦੇ ਨੇ ਤਾਂ ਕੀ ਹੁੰਦਾ, ਵੇਲਾ ਆ ਜਾਂਦਾ ਹੈ ਸ਼ਹਾਦਤ ਦਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ Delhi ਦੇ ਵਿੱਚ ਹੋਣ ਲੱਗੀ ਹੈ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕਰ ਦਿੱਤਾ ਜਾਂਦਾ ਹੈ। ਫਿਰ ਬਾਬਾ ਜੈਤਾ ਜੀ ਨੇ ਸੀਸ ਕਿਵੇਂ ਚੱਕਿਆ, ਸੀਸ ਉੱਥੋਂ ਕਿਵੇਂ ਅਦਲਾ ਬਦਲੀ ਕੀਤੀ, ਕਿਵੇਂ ਆਨੰਦਪੁਰ ਸਾਹਿਬ ਲਿਆਂਦਾ, ਫਿਰ ਗੱਲ ਆ ਜਾਂਦੀ ਹੈ ਉਸਦੀ। ਬਾਬਾ ਜੈਤਾ ਅਤੇ ਉਹਨਾਂ ਦੇ ਪਿਤਾ ਜੀ ਦਇਆਨੰਦ ਜੀ ਅਤੇ ਉਹਨਾਂ ਦੇ ਤਾਇਆ ਜੀ ਆਗਿਆ ਜੀ, ਆਗਿਆ ਰਾਮ ਜੀ ਸੋਰੀ, ਤਾਂ ਉਹ ਵੀ ਉੱਥੇ ਹੀ ਸੀਗੇ। ਅਤੇ ਹੋਰ ਕੌਣ ਸੀ? ਭਾਈ ਲੱਖੀ ਸ਼ਾਹ ਬੰਜਾਰਾ, ਜਿਹੜੇ ਉਸ ਸਮੇਂ ਦੇ Delhi ਦੇ ਬਹੁਤ ਵੱਡੇ ਵਪਾਰੀ ਸੀ। ਹਵੇਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਜੋ ਧੜ ਸੀ ਉਹਦਾ ਸੰਸਕਾਰ ਕੀਤਾ ਗਿਆ। ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਭਾਈ ਲੱਖੀ ਸ਼ਾਹ ਬੰਜਾਰਾ ਸੀ, ਉਹਨਾਂ ਦਾ 1000 ਗੱਡਾ ਚੱਲਦਾ ਸੀ Delhi ਦੇ ਵਿੱਚ। 1000 ਗੱਡਾ ਉਹ ਟਾਈਮ ਦੇ ਵਿੱਚ ਬਹੁਤ ਵੱਡੀ ਗੱਲ ਸੀ ਸੰਗਤ ਜੀ। ਜਿਵੇਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜੇ ਕਿਸੇ ਕੋਲ 2, 3, 4 ਟਰੱਕ ਟਰਾਲੇ ਚੱਲਣ ਲੱਗ ਜਾਣ ਤਾਂ ਆਪਾਂ ਉਹਨੂੰ ਟਰਾਂਸਪੋਰਟੀਏ ਕਹਿ ਦਿੰਦੇ ਹਾਂ। ਤਾਂ ਉਸੇ ਤਰ੍ਹਾਂ ਹੀ ਭਾਈ ਲੱਖੀ ਸ਼ਾਹ ਬੰਜਾਰਾ ਉਸ ਟਾਈਮ ਦੇ ਟਰਾਂਸਪੋਰਟੀਏ ਸੀ। ਤਾਂ ਉਹਨਾਂ ਦੀ ਫਿਰ ਸੁਭਾਵਿਕ ਗੱਲ ਹੈ, ਉਹਨਾਂ ਦੀ ਪਹੁੰਚ ਵੀ ਹੋਊਗੀ। ਕੋਈ ਛੋਟਾ ਮੋਟਾ ਮੁਗਲ ਸੈਨਾਪਤੀ ਜਾਂ ਮੁਗਲ ਚੌਂਕੀ 'ਤੇ ਉਹਨਾਂ ਨੂੰ ਰੋਕਿਆ ਨਹੀਂ ਜਾਂਦਾ ਸੀ। ਤਾਂ ਫਿਰ ਉਹਨਾਂ ਦੀ ਜੋ ਮਦਦ ਲਈ ਗਈ ਉਸ ਸਮੇਂ, ਕਿਉਂਕਿ ਉਹ ਵੀ ਗੁਰੂ ਦੇ ਸਿੱਖ ਸੀਗੇ, ਉਹ ਵੀ ਬਹੁਤ ਪਿਆਰ ਕਰਦੇ ਸੀ ਗੁਰੂ ਘਰ ਨਾਲ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਿੱਖ ਸੀ ਉਹ। ਤਾਂ ਉਹਨਾਂ ਦੀ ਮਦਦ ਦੇ ਨਾਲ, ਉਹਨਾਂ ਦੀ ਸਹਾਇਤਾ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਜੋ ਸੀਸ ਹੈ ਉਹਨੂੰ ਉੱਥੋਂ ਬਦਲਿਆ ਗਿਆ ਅਤੇ ਉਸ ਦਾ ਸੰਸਕਾਰ ਕੀਤਾ ਗਿਆ।
ਆ ਜਾਂਦੀ ਆ ਕਿ ਇੰਨੀ ਸਾਰੀ ਮੁਗਲ ਸੈਨਾ, ਇੰਨੇ ਜ਼ਾਲਮ ਪਾਪੀਆਂ ਦੇ ਵਿੱਚੋਂ ਗੁਰੂ ਸਾਹਿਬ ਦਾ ਸੀਸ ਅਤੇ ਧੜ ਖਿਸਕਾਉਣਾ ਕੋਈ ਛੋਟੀ ਗੱਲ ਨਹੀਂ ਸੀ। ਤਾਂ ਉਹ ਉਹਨਾਂ ਨੇ ਕਿਵੇਂ ਕੀਤਾ ਉਸ ਸਮੇਂ? ਅਤੇ ਭਾਈ ਜੈਤਾ ਜੀ ਦੇ ਤਾਇਆ ਜੀ ਆਗਿਆ ਰਾਮ ਜੀ ਨੌਕਰੀ ਕਰਦੇ ਸੀ ਭਾਈ ਲੱਖੀ ਸਾਹਿਬ ਬੰਜਾਰਾ ਜੀ ਦੇ ਘਰ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਸ਼ਹਾਦਤ ਹੈ, ਉਹ ਬਾਬਾ ਜੈਤਾ ਜੀ ਨੇ ਆਪਣੇ ਅੱਖੀਂ ਦੇਖੀ ਸੀ ਉਸ ਸਮੇਂ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਔਰੰਗਜ਼ੇਬ ਨੇ Delhi ਦੇ ਵਿੱਚ ਢੰਡੋਰਾ ਪਿਟਵਾਤਾ ਸੀ ਕਿ ਜੋ ਕੋਈ ਵੀ ਗੁਰੂ ਸਾਹਿਬ ਦਾ ਜੋ ਸੀਸ ਅਤੇ ਉਹਨਾਂ ਦਾ ਧੜ ਹੈ ਇੱਥੋਂ ਚੁੱਕਣ ਦੀ ਹਿੰਮਤ ਕਰੇਗਾ ਤਾਂ ਉਹ ਆਪਣਾ ਫਿਰ ਹਿਸਾਬ ਲਾ ਲੇ, ਤਾਂ ਉਹਦੇ ਨਾਲ ਕੀ ਹੋਊਗੀ। ਤਾਂ ਉਸ ਸਮੇਂ ਹੋਰ ਵੀ ਉੱਥੇ ਸਿੱਖ ਬਹੁਤ ਖੜ੍ਹੇ ਸੀ, ਤਾਂ ਕੇਵਲ ਅਤੇ ਕੇਵਲ ਭਾਈ ਜੈਤਾ ਜੀ ਨੇ ਹਾਂ ਦਾ ਨਾਅਰਾ ਮਾਰਿਆ ਅਤੇ ਉਹਨਾਂ ਨੇ ਕਿਹਾ, ਮੈਨੂੰ ਮੌਤ ਤੋਂ ਡਰ ਨਹੀਂ ਲੱਗਦਾ, ਨਾ ਹੀ ਮੈਨੂੰ ਮੌਤ ਦੀ ਪਰਵਾਹ ਗੀ, ਅਤੇ ਮੈਂ ਇਹ ਜੋਖਮ ਆਪਣੇ ਸਿਰ ਲੈਣਾ ਚਾਹੁੰਦਾ ਗਾ। ਗੁਰੂ ਸਾਹਿਬ ਦਾ ਜੋ ਸੀਸ ਹੈ ਉਹ ਅਤੇ ਉਹਨਾਂ ਦਾ ਧੜ ਹੈ, ਉਹਨੂੰ ਮੈਂ ਆਪਣੇ ਕਬਜ਼ੇ ਦੇ ਵਿੱਚ ਲੈਣਾ ਚਾਹੁੰਦਾ ਹਾਂ। ਉਸ ਸਮੇਂ ਉੱਥੇ ਕੌਣ ਕੌਣ ਮੌਜੂਦ ਸਨ? ਬਾਬਾ ਜੈਤਾ ਜੀ ਦੇ ਪਿਤਾ ਜੀ ਦਇਆਨੰਦ ਜੀ ਅਤੇ ਉਹਨਾਂ ਦੇ ਤਾਇਆ ਜੀ ਅਤੇ ਬਾਬਾ ਜੈਤਾ ਜੀ ਆਪਸ ਦੇ ਵਿੱਚ ਸਲਾਹ ਕਰਨ ਲੱਗੇ। ਤਾਂ ਬਾਬਾ ਜੈਤਾ ਜੀ ਖੜ੍ਹੇ ਹੋ ਕੇ ਕਹਿੰਦੇ ਨੇ, ਮੈਂ ਆਪਣਾ ਜੋ ਸੀਸ ਹੈ ਉਹ ਧੜ ਨਾਲੋਂ ਅਲੱਗ ਕਰਕੇ ਗੁਰੂ ਸਾਹਿਬ ਦੀ ਜਗ੍ਹਾ ਰੱਖ ਦੇਣਾ ਗਾ ਅਤੇ ਤੁਸੀਂ ਉਹਨਾਂ ਦਾ ਸੀਸ ਅਤੇ ਉਹਨਾਂ ਦੀ ਜੋ ਦੇਹ ਹੈ ਉਹਨੂੰ ਚੇਂਜ ਕਰ ਦੇਣਾ, ਉੱਥੋਂ ਬਦਲ ਦੇਣਾ, ਅਦਲਾ ਬਦਲੀ ਕਰ ਦੇਣੀ। ਤਾਂ ਜੋ ਫਿਰ ਬਾਬਾ ਜੈਤਾ ਜੀ ਦੇ ਪਿਤਾ ਜੀ ਸੀ ਦਇਆਨੰਦ ਜੀ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਬਜ਼ੁਰਗ ਹੋ ਚੁੱਕੇ ਆਂਗੇ, ਤੂੰ ਜਵਾਨ ਹੈ, ਤੂੰ ਉਹਨਾਂ ਦਾ ਸੀਸ ਧੜ ਚੱਕ ਕੇ ਇੱਥੋਂ ਚੱਕ ਕੇ ਆਨੰਦਪੁਰ ਸਾਹਿਬ ਪਹੁੰਚਾ ਸਕਦਾ ਹੈ। ਅਸੀਂ ਬਜ਼ੁਰਗ ਹੋ ਗਏ ਹਾਂ, ਸਾਡੀ ਬਿਰਧ ਅਵਸਥਾ, ਅਸੀਂ ਇਹ ਨਹੀਂ ਕਰ ਸਕਦੇ। ਤਾਂ ਇੰਨਾ ਕਹਿਣ 'ਤੇ ਬਾਬਾ ਜੈਤਾ ਜੀ ਨੇ ਆਪਣੇ ਪਿਤਾ ਸ੍ਰੀ ਦਇਆਨੰਦ ਜੀ ਦਾ ਜੋ ਸੀਸ ਹੈ ਧੜ ਤੋਂ ਅਲੱਗ ਕਰ ਦਿੱਤਾ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਨਾਲ ਅਦਲਾ ਬਦਲੀ ਕਰ ਦਿੱਤੀ। ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਸੀ ਉਹ ਭਾਈ ਲੱਖੀ ਸਾਹਿਬ ਬੰਜਾਰਾ ਆਪਣੀ ਹਵੇਲੀ ਦੇ ਵਿੱਚ ਲੈ ਗਏ, ਕਿਉਂਕਿ ਰੂੰ ਦੇ ਗੱਡਿਆਂ ਦਾ ਜੋ ਇੰਤਜ਼ਾਮ ਹੈ, ਪਲੈਨਿੰਗ ਪਹਿਲਾਂ ਕੀਤੀ ਹੋਈ ਸੀਗੀ ਕਿ ਇੰਨੇ ਟਾਈਮ 'ਤੇ ਜੋ ਗੱਡੇ ਹੈਗੇ ਰੂੰ ਦੇ ਉਹ ਲੰਘਣੇ ਹੈਗੇ। ਤਾਂ ਗੁਰੂ ਸਾਹਿਬ ਦਾ ਜੋ ਸੀਸ ਅਤੇ ਧੜ ਆ ਪੰਜ ਪੰਜ ਕੱਪੜਿਆਂ ਦੇ ਵਿੱਚ ਲਪੇਟ ਕੇ ਰੂੰ ਦੇ ਵਿੱਚ ਪਾ ਕੇ ਲਿਜਾਇਆ ਗਿਆ। ਅਤੇ ਉਸ ਤੋਂ ਬਾਅਦ ਧੜ ਦਾ ਜੋ ਸੰਸਕਾਰ ਹੈ ਭਾਈ ਲੱਖੀ ਸਾਹਿਬ ਬੰਜਾਰਾ ਦੀ ਹਵੇਲੀ ਦੇ ਵਿੱਚ ਕੀਤਾ ਗਿਆ ਅਤੇ ਜੋ ਗੁਰੂ ਸਾਹਿਬ ਦਾ ਸੀਸ ਸੀਗਾ ਉਹ ਬਾਬਾ ਜੈਤਾ ਜੀ ਕੱਪੜਿਆਂ ਦੇ ਵਿੱਚ ਲਪੇਟ ਕੇ ਮੁਗਲਾਂ ਤੋਂ ਬਚਦੇ ਬਚਾਉਂਦੇ ਅੰਬਾਲੇ ਦੇ ਰਾਹ ਤੋਂ ਜਾਂਦੇ ਹੋਏ, ਕਿਉਂਕਿ ਉਹ ਪਹਿਲਾਂ ਵੀ ਆਉਂਦੇ ਜਾਂਦੇ ਰਹੇ ਨੇ Delhi ਦੇ ਵਿੱਚ ਅਨੰਦਪੁਰ ਤੋਂ, ਉਹਨਾਂ ਨੂੰ ਸਾਰੇ ਰਸਤਿਆਂ ਦੀ ਜਾਣਕਾਰੀ ਸੀ ਉਸ ਸਮੇਂ ਕਿ ਕਿੱਥੇ ਨਾਕਾ ਹੋਏਗਾ, ਕਿੱਥੇ ਚੌਂਕੀ ਹੋਏਗੀ ਮੁਗਲਾਂ ਦੀ, ਤਾਂ ਉਹਨਾਂ ਤੋਂ ਬਚਦੇ ਬਚਾਉਂਦੇ ਉਹ ਆਨੰਦਪੁਰ ਸਾਹਿਬ ਲੈ ਕੇ ਗਏ ਸੀਸ ਨੂੰ।
ਇਸ ਤਰ੍ਹਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਕੀਰਤਪੁਰ ਸਾਹਿਬ ਗਏ ਸੀਸ ਲੈ ਕੇ। ਕੀਰਤਪੁਰ ਸਾਹਿਬ ਕਿਉਂ ਗਏ? ਉਹ ਆਨੰਦਪੁਰ ਸਾਹਿਬ ਵੀ ਜਾ ਸਕਦੇ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਕੀਰਤਪੁਰ ਸਾਹਿਬ ਆਏ ਹੋਏ ਸਨ, ਕਿਉਂਕਿ ਪਹਿਲੀਆਂ ਪਾਤਸ਼ਾਹੀਆਂ ਦੇ ਜੋ ਸੰਸਕਾਰ ਹੈ ਉਹ ਕੀਰਤਪੁਰ ਸਾਹਿਬ ਹੋਏ। ਕੇਵਲ ਅਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਦਾ ਜੋ ਸੰਸਕਾਰ ਹੈ ਉਹ ਸਿਰਫ ਆਨੰਦਪੁਰ ਸਾਹਿਬ ਦੇ ਵਿੱਚ ਕੀਤਾ ਗਿਆ। ਉਸ ਤੋਂ ਬਾਅਦ ਭਾਈ ਜੈਤਾ ਜੀ ਦਾ ਬਹੁਤ ਜ਼ਿਆਦਾ ਪਿਆਰ ਵੱਧ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਨਾਲ। ਮਹਾਰਾਜ ਨੇ ਰਣਜੀਤ ਨਗਾਰੇ ਦੀ ਰਚਨਾ ਕਰਵਾਈ, ਉਹਦੀ ਉਤਪੱਤੀ ਕਰਵਾਈ, ਤਾਂ ਬਾਬਾ ਜੈਤਾ ਜੀ ਦਾ ਵਿਆਹ ਵੀ ਉਹਨਾਂ ਨੇ ਕਰਵਾਇਆ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਗੱਦੀ ਸੰਭਾਲੀ, ਜਵਾਨੀ ਦੇ ਵਿੱਚ ਚਲੇ ਗਏ ਗੁਰੂ ਗੋਬਿੰਦ ਸਿੰਘ ਜੀ, ਤਾਂ ਉਹਨਾਂ ਨੇ ਫਿਰ ਪੱਛਮ ਦੀ ਕੰਧ ਵੱਲ ਬਾਬਾ ਜੈਤਾ ਜੀ ਦਾ ਅਨੰਦਪੁਰ ਦੇ ਪੰਜ ਕਿਲ੍ਹੇ ਜੋ ਉਸਾਰੇ ਸੀ, ਉਹਨਾਂ ਦੇ ਪੱਛਮ ਦੀ ਕੰਧ ਵੱਲ ਬਾਬਾ ਜੈਤਾ ਜੀ ਨੂੰ ਘਰ ਬਣਾ ਕੇ ਦਿੱਤਾ। ਖਾਲਸਾ ਜੀ, ਆਪਾਂ ਸਭ ਜਾਣਦੇ ਹਾਂ ਕਿ ਸਰਸਾ ਨਦੀ 'ਤੇ ਗੁਰੂ ਸਾਹਿਬ ਦੇ ਪਰਿਵਾਰ ਦਾ ਜੋ ਵਿਛੋੜਾ ਪਿਆ ਸੀ, ਉੱਥੇ ਬਹੁਤ ਘਮਾਸਾਨ ਦਾ ਯੁੱਧ ਹੋਇਆ ਸੀ, ਜਿਸ ਯੁੱਧ ਦੇ ਵਿੱਚ ਬਾਬਾ ਅਜੀਤ ਸਿੰਘ ਜੀ, ਸਤਿਗੁਰ ਜੀ ਦੇ ਵੱਡੇ ਸਾਹਿਬਜ਼ਾਦੇ ਸ਼ਹੀਦੀਆਂ ਪਾਈਆਂ ਨੇ, ਜਿਨ੍ਹਾਂ ਨੇ ਲੜਦੇ ਲੜਦੇ। ਤਾਂ ਇਤਿਹਾਸਕਾਰ ਲਿਖਦੇ ਨੇ ਇੱਕ ਸਮਾਂ ਇਹੋ ਜਿਹਾ ਆਇਆ ਸੀ ਉਸ ਲੜਾਈ ਦੇ ਵਿੱਚ ਕਿ ਬਾਬਾ ਅਜੀਤ ਸਿੰਘ ਜੀ ਨੂੰ ਮੁਗਲ ਫੌਜਾਂ ਵੱਲੋਂ ਘੇਰਾ ਪਾ ਲਿਆ ਸੀਗਾ। ਤਾਂ ਉਸ ਸਮੇਂ ਫਿਰ ਕੋਈ ਦੂਰੋਂ ਇੱਕ ਘੋੜ ਸਵਾਰ ਧੂੜਾਂ ਪੱਟਦਾ ਬਹੁਤ ਹੀ ਤੇਜ਼ੀ ਦੇ ਨਾਲ ਬਾਬਾ ਅਜੀਤ ਸਿੰਘ ਜੀ ਦੇ ਕੋਲ ਆ ਰਿਹਾ ਸੀ, ਤਾਂ ਉਹ ਸੀ ਭਾਈ ਜੈਤਾ ਜੀ। ਇਸ ਤਰ੍ਹਾਂ ਭਾਈ ਜੈਤਾ ਜੀ ਨੇ ਬਾਬਾ ਅਜੀਤ ਸਿੰਘ ਜੀ ਦੀ ਬਹੁਤ ਲੜਾਈ ਦੇ ਵਿੱਚ ਸਹਾਇਤਾ ਕੀਤੀ ਸੀ ਉਸ ਸਮੇਂ। ਉੱਥੋਂ ਫਿਰ ਬਾਬਾ ਜੈਤਾ ਜੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਪਰਿਵਾਰ ਦੇ ਨਾਲ ਜਾਓ, ਇਹਨਾਂ ਨੂੰ ਮੈਂ ਦੇਖਦਾ। ਉੱਥੋਂ ਫਿਰ ਉਹਨਾਂ ਨੇ ਕਿੰਨੇ ਹੀ ਮੁਗਲਾਂ ਦੇ ਗਾਟੇ ਲਾਏ, ਇੱਕਦਮ ਬਿਜਲੀ ਵਾਂਗ ਤਲਵਾਰ ਚਲਾਉਂਦੇ ਸੀ ਬਾਬਾ ਜੈਤਾ ਜੀ। ਹੁਣ ਜਦੋਂ ਬਾਬਾ ਜੈਤਾ ਜੀ ਦੀ ਸ਼ਹਾਦਤ 'ਤੇ ਆਪਾਂ ਆਉਂਦੇ ਹਾਂ ਤਾਂ ਦੋ ਵਿਚਾਰ ਨੇ ਉਸਦੇ। ਕਈ ਇਤਿਹਾਸਕਾਰ ਲਿਖਦੇ ਨੇ ਕਿ ਸਰਸਾ ਨਦੀ ਦੇ ਕੰਢੇ ਜੋ ਯੁੱਧ ਹੋਇਆ ਉੱਥੇ ਬਾਬਾ ਜੈਤਾ ਜੀ ਦੀ ਸ਼ਹਾਦਤ ਹੋਈ, ਅਤੇ ਦੂਜਾ ਮਤ ਇਹ ਆ ਕਿ ਉਹਨਾਂ ਦੀ ਜੋ ਸ਼ਹਾਦਤ ਹੈ ਉਹ ਚਮਕੌਰ ਦੀ ਗੜ੍ਹੀ 'ਚ ਹੋਈ। ਹੁਣ ਇੱਕ ਇਤਿਹਾਸਕਾਰ ਇਹ ਲਿਖਦਾ ਹੈ ਕਿ ਜਦੋਂ ਬਾਬਾ ਜੈਤਾ ਜੀ ਦੀ ਸ਼ਹਾਦਤ ਹੋਈ ਆ ਤਾਂ ਉਹਨਾਂ ਨੇ ਲਗਾਤਾਰ 4 ਘੰਟੇ ਤਲਵਾਰ ਚਲਾਈ ਅਤੇ ਦੁਸ਼ਮਣਾਂ ਦੀਆਂ ਗਰਦਨਾਂ ਲਾਹੀਆਂ, ਅਤੇ ਫਿਰ ਲੜਦੇ ਲੜਦੇ ਮੁਗਲਾਂ ਦੀ ਇੱਕ ਗੋਲੀ ਆਉਂਦੀ ਹੈ ਜੋ ਬਾਬਾ ਜੈਤਾ ਜੀ ਦੇ ਸੀਨੇ ਦੇ ਵਿੱਚ ਲੱਗਦੀ ਹੈ ਅਤੇ ਉਹ ਸ਼ਹਾਦਤ ਨੂੰ ਪਿਆਰੇ ਹੋ ਜਾਂਦੇ ਹਨ। ਇਹ ਸੀ ਬਾਬਾ ਜੈਤਾ ਜੀ ਰੰਘਰੇਟੇ ਗੁਰੂ ਕੇ ਬੇਟੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸ਼ਹੀਦ ਦੀ ਪੂਰੀ ਜਾਣਕਾਰੀ, ਪੂਰਾ ਇਤਿਹਾਸ ਜੋ ਹਰ ਇੱਕ ਸਿੱਖ ਨੂੰ ਪਤਾ ਹੋਣਾ ਜ਼ਰੂਰੀ ਹੈ।
ਸੰਗਤ ਜੀ, ਅੱਜ ਕੱਲ੍ਹ ਕੀ ਹੈ ਕਿ ਆਪਾਂ ਸਿਰਫ ਉਹਨਾਂ ਦੀ ਜੋ ਸ਼ਹਾਦਤ ਹੁੰਦੀ ਹੈ, ਉਹਨਾਂ ਦੀ ਜੋ ਕੁਰਬਾਨੀ ਹੁੰਦੀ ਹੈ, ਉਹ ਸਿਰਫ ਬਹੁਤ ਥੋੜ੍ਹੀ ਯਾਦ ਰੱਖਦੇ ਹਾਂ। ਪੂਰੀ ਡਿਟੇਲ, ਪੂਰੀ ਜਾਣਕਾਰੀ ਆਪਾਂ ਨਹੀਂ ਇਕੱਠੀ ਕਰ ਪਾਉਂਦੇ। ਇੱਦਾਂ ਦੀਆਂ ਹੋਰ ਕਥਾ ਕਹਾਣੀਆਂ, ਹੱਡ ਬੀਤੀਆਂ ਅਤੇ ਸ਼ਹੀਦ ਸਿੰਘਾਂ ਦੀਆਂ ਜੀਵਨੀਆਂ, ਉਹਨਾਂ ਦੀਆਂ ਸ਼ਹਾਦਤਾਂ ਦੀ ਇਤਿਹਾਸ ਨੂੰ ਜਾਣਨ ਦੇ ਲਈ, ਪੂਰਾ ਇਤਿਹਾਸ ਜਾਣਨ ਦੇ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਸਿੱਖ ਸੰਗਤਾਂ ਤੱਕ ਪਹੁੰਚਾਉਣ ਦੀ ਕਿਰਪਾ ਕਰੋ ਜੀ। ਲਾਈਕ ਕਰੋ, ਕਮੈਂਟ ਕਰੋ, ਤਾਂ ਜੋ ਚੈਨਲ ਨੂੰ ਵੱਧ ਤੋਂ ਵੱਧ ਸਿੱਖ ਸੰਗਤਾਂ ਤੱਕ ਪਹੁੰਚਾਇਆ ਜਾ ਸਕੇ ਅਤੇ ਸਭ ਨੂੰ ਆਪਣੇ ਸਿੱਖ ਧਰਮ ਦੇ ਜੋ ਅਨਮੋਲ ਇਤਿਹਾਸ ਹੈ ਉਸਦੇ ਬਾਰੇ ਚਾਨਣਾ ਪਾਇਆ, ਉਸਦੇ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਇੰਨਾ ਕਹਿੰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ, ਆਪ ਬਖਸ਼ਣਹਾਰ ਹੋ, ਕਲਗੀਧਰ ਦਸ਼ਮੇਸ਼ ਪਿਤਾ ਜੀ ਬਖਸ਼ਣਹਾਰ ਨੇ, ਸਭ 'ਤੇ ਕਿਰਪਾ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।